ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਪਸ਼ੂਆਂ ਦਾ ਕੰਮ ਅੱਜ ਲੇਟ ਨਮਾਏ ਨੇ, ਨਿਬੜ ਹੀ ਗਿਆ ਸਾਰਾ ਤਕਰੀਬਨ, ਸੰਨੀ ਵੀ ਕਰਕੇ ਰੱਖਤੀ। ਤੇ ਪਸ਼ੂ ਨਮਾ ਤੇ ਕੱਟੀਆਂ ਦੋ ਤੇ ਇੱਕ ਗਾਈ ਉੱਧਰ ਬੰਨ੍ਹਤੀ ਕੱਚੇ 'ਚ। ਤੇ ਆਪਣਾ ਕੰਮ ਨਿਬੜ ਗਿਆ, ਬਸ ਇੱਧਰ ਕੰਪਲੀਟ ਹੋ ਗਿਆ। ਤੇ ਵਧੀਆ ਅੱਜ ਹਵਾ ਵਧੀਆ ਚੱਲੀ ਜਾਂਦੀ ਹੈ ਜੀ। ਆ ਵੀ ਆਦੇ ਰੱਜੀ ਖੜੀਆਂ ਨੇਗੀਆਂ। ਤੇ ਆਪਾਂ ਅੱਜ ਨਾ ਮੈਂ ਬੈਠੀ, ਮੈਂ ਇੱਕ ਵੀਡੀਓ ਦੇਖੀ ਕਿਸੇ ਵੀਰ ਦੀ, ਕਹਿੰਦੇ ਇੰਨੇ ਪਸ਼ੂ ਮਤਲਬ ਕਿ ਤੂੜੀ ਇਹਦੇ ਨਾਲ, ਤਾਜ਼ੀ ਤੂੜੀ ਜਿਹੜੀ ਆਪਾਂ ਬਣਾਈ ਹੈ, ਇਹਦੇ ਨਾਲ ਬੰਨ੍ਹ ਪੈ ਕੇ ਮਰੀ ਜਾਂਦੇ ਨੇ ਪਸ਼ੂ। ਵੇਖ ਵੀਰੇ, ਆਪਾਂ ਤਾਂ ਵਾਰ-ਵਾਰ ਕਹਿੰਦੇ ਆਂਗੇ ਵੀ ਜਿਹੜੀ ਤਾਜ਼ੀ ਤੂੜੀ ਆਈ ਹੋਈ ਹੈਗੀ, ਨਵੀਂ ਤੂੜੀ, ਇਹਨੂੰ ਗਿੱਲੀ ਕਰਕੇ ਰੱਖੋ, ਇਹ ਹਾਜ਼ਮ ਨਹੀਂ ਆਉਂਦੀ ਹੈਗੀ ਛੇਤੀ, ਇਹਦੇ ਨਾਲ ਦਰਦ ਵੀ ਹੁੰਦਾ, ਬੰਨ੍ਹ ਵੀ ਪੈਂਦਾ ਹੈਗਾ। ਤੇ ਕਈ ਆਪਾਂ ਹੁਣ ਜਿਵੇਂ ਹੁਣ ਦੁਪਹਿਰੇ ਖਾਣਗੀਆਂ ਇਹ, ਆਪਾਂ ਗਿੱਲੀ ਕਰਕੇ ਰੱਖਤੀ ਹੁਣ ਸੰਨੀ, ਉੱਤੇ ਉੱਤੇ ਤੂੜੀ ਤੇ ਪਾਣੀ ਪਾ ਦਿੰਦੇ ਹਾਂ, ਪਾਣੀ ਪਾ ਕੇ ਗਿੱਲੀ ਕਰਕੇ ਰੱਖ ਦਿੰਦੇ ਹੈਗੇ। ਤੇ ਆਪਾਂ ਐਵੇਂ ਹੀ ਉੱਧਰ, ਤੇ ਜਿਹੜੀ ਸਵੇਰੇ ਖਵਾਉਣੀ ਉਹ ਆਪਾਂ ਰਾਤ ਨੂੰ ਭਿਉਂ ਕੇ ਰੱਖ ਦਿੰਦੇ ਹਾਂ, ਉਹ ਪੋਲੇ ਪੈ ਜਾਂਦੀ ਆ, ਹਾਜ਼ਮ ਆ ਜਾਂਦੀ ਹੈ ਪਸ਼ੂ ਦੇ ਖਾਧੀ ਹੋਈ ਨਵੀਂ ਤੂੜੀ ਹਾਜ਼ਮ ਐਂ ਤਾਂ ਇਹੀ ਪ੍ਰੋਬਲਮਾਂ ਆਉਂਦੀਆਂ ਨੇਗੀਆਂ। ਤੇ ਬਾਕੀ ਜੇ ਬਾਈ ਚਾਂਸ ਕਿਸੇ ਦੇ ਪਸ਼ੂ ਦੇ ਬੰਨ੍ਹ ਵੀ ਪੈ ਜੇ ਨਾ, ਤੇ ਇੱਕ ਤਾਂ ਆਪਾਂ ਸਿਰਕਾ, ਇੱਕ ਜੇ ਕਿਸੇ ਵੀਰ ਕੋਲ ਹੋਵੇ ਘਰ ਦੀ ਸ਼ਰਾਬ, ਤੇ ਇੱਕ ਮਿੱਠਾ ਸੋਡਾ, ਇਹ ਵੱਧ ਤੋਂ ਵੱਧ ਉਹਨੂੰ ਅੰਦਰ ਸਿੱਟ ਦਿਓ ਤੇ ਬੰਨ੍ਹ ਖੁੱਲ੍ਹ ਜਾਂਦਾ, ਤੋਰਾ ਫੇਰਾ ਕਰਵਾ ਦਿਓ। ਆਪਣੇ ਵੀ ਕੇਰਾਂ ਗਾਈਂ ਦੇ ਹੋ ਗਿਆ ਸੀ, ਬੰਨ੍ਹ ਪੈ ਗਿਆ, ਉਹ ਖਾਈ ਗਈ ਖਾਈ ਗਈ ਤੇ ਮਗਰੋਂ ਔਖੀ ਹੋਈ ਜਾਵੇ, ਦਰਦ ਹੋਣ ਲੱਗ ਗਿਆ ਉਹਦੇ। ਤੇ ਫਿਰ ਅਸੀਂ ਡਾਕਟਰ ਕਹਿੰਦਾ ਜੀ ਤੁਹਾਡੇ ਕੋਲ ਇੱਕ ਤਾਂ ਸਿਰਕੇ ਦੀ ਬੋਤਲ ਤੇ ਵਿੱਚ ਮਿੱਠਾ ਸੋਡਾ, ਦੋ ਤਿੰਨ ਮੁੱਠੀਆਂ ਵਿੱਚ ਮਿੱਠੇ ਸੋਡੇ ਦੀਆਂ ਪਾ ਕੇ ਤੇ ਦੋ ਬੋਤਲਾਂ ਸਿਰਕੇ ਦੀਆਂ ਤੇ ਇੱਕ ਵਿੱਚ ਜਿਵੇਂ ਥੋੜ੍ਹੀ ਜਿਹੀ ਅੱਧ ਕੀ ਇੱਕ ਗਲਾਸ ਕੁ ਹੋਵੇ ਸ਼ਰਾਬ ਦਾ, ਦੇਸੀ ਸ਼ਰਾਬ ਦਾ, ਉਹ ਵਿੱਚ ਮਿਲਾ ਕੇ ਤੇ ਕਹਿੰਦਾ ਉਹ ਅੰਦਰ ਸਿੱਟ ਦਿਓ, ਟੀਕਿਆਂ ਨਾਲੋਂ ਵੀ ਜ਼ਿਆਦਾ ਫਾਇਦੇਮੰਦ। ਵੀ ਟੀਕੇ ਤਾਂ ਮੈਂ ਵੈਸੇ ਤਾਂ ਜਦੋਂ ਆਊਂਗਾ ਦੇਖੀ ਜਾਊ, ਨਹੀਂ ਇਹ ਗਾਈ ਮਰ ਸਕਦੀ ਹੈਗੀ ਜੇ ਨਾ ਬੰਨ੍ਹ ਖੁੱਲ੍ਹਿਆ ਇਹਦੇ। ਤੇ ਆਪਾਂ ਨੇ ਫਟਾਫਟ ਉਹ ਅੰਦਰ ਸਿੱਟਿਆ ਤੇ ਬਾਅਦ 'ਚ ਤੋਰਾ ਫੇਰਾ ਜਿਹਾ ਕਰਾਤਾ ਤੇ ਵਧੀਆ ਉਹਦਾ ਬੰਨ੍ਹ ਖੁੱਲ੍ਹ ਗਿਆ ਸੀਗਾ। ਤੇ ਇਹ ਚੀਜ਼ਾਂ ਵੀਰੇ ਹੁਣ ਧਿਆਨ ਰੱਖਣ ਯੋਗ ਨੇਗੀਆਂ। ਮੈਂ ਤੁਹਾਨੂੰ ਕੱਲ੍ਹ ਵੀ ਵੀਡੀਓ 'ਚ ਮੈਂ ਇਹ ਵੀ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਨਾ ਧਿਆਨ ਰੱਖੋ, ਨਵੀਂ ਤੂੜੀ ਨੁਕਸਾਨ ਵੀ ਕਰਦੀ ਹੈ। ਤੇ ਇੱਕ ਆਪਾਂ ਜਿਹੜੀਆਂ ਹੁਣ ਵੀ ਮੰਨ ਕੇ ਚਲੋ ਆਪਾਂ ਮਸ਼ੀਨਾਂ ਤੋਂ ਤੂੜੀਆਂ ਕਰਵਾ ਲੈਂਦੇ ਆਂਗੇ, ਅੱਗੇ ਤਾਂ ਹੜੰਬਿਆਂ ਤੋਂ ਕਰਾਉਂਦੇ ਹੁੰਦੇ ਸੀ, ਹੁਣ ਹੜੰਬਾ ਹੁਣ ਕਰੂ ਕੀ, ਕੋਈ ਵੱਢਦਾ ਹੀ ਨਹੀਂ ਹੈਗਾ ਕਣਕ। ਤੇ ਹੁਣ ਅਗਲਾ ਕੰਪੈਨ ਫਿਰਿਆ ਕੇ ਤੇ ਮਸ਼ੀਨ ਨਾਲ ਤੂੜੀ ਕਰ ਦਿੰਦਾ ਜੀ। ਤੇ ਥੋੜ੍ਹਾ ਜਿਹਾ ਨਾ ਵਿੱਚ ਝਾਰਨੇ ਦੇ ਮਾੜਾ ਮੋਟਾ ਝਾਰ ਕੇ ਤੂੜੀ ਪਾਇਆ ਕਰੋ, ਕਈ ਵਾਰ ਕੋਈ ਲੋਹੇ ਦੀ ਪੱਤੀ ਵਗੈਰਾ ਵੀ ਆ ਜਾਂਦੀ ਹੈ, ਇਹ ਵੀ ਨੁਕਸਾਨ ਕਰਦੀ ਹੈ। ਜਾਂ ਝਾਰਨੇ ਦੇ ਵਿੱਚ ਮੈਗਨੇਟ ਲਵਾ ਦਿਓ ਤੇ ਉਹ ਖਿੱਚ ਲੈਂਦੀ ਹੈ ਲੋਹੇ ਨੂੰ। ਕਈ ਆਪਣਾ ਦੇਖਿਆ ਵੀ ਖੋਲੀਆਂ ਦੇ ਵਿੱਚ ਵੀ ਲਾ ਰੱਖੀ ਹੈ ਲੋਕਾਂ ਨੇ ਮੈਗਨੇਟ, ਵੀ ਜਿਹੜਾ ਲੋਹਾ ਲੂਹਾ ਹੁੰਦਾ ਉਹ ਖਿੱਚ ਲੈਂਦੀ ਹੈ। ਤੇ ਆਪੋ ਆਪਣੀ ਕੋਈ ਉਹ ਹੈਗਾ। ਤੇ ਆਪਾਂ ਵੀ ਰੋਲ ਰੋਲ ਕੇ ਪਾਉਣੇ ਹੈਗੇ ਥੋੜ੍ਹੀ ਥੋੜ੍ਹੀ ਕਰਕੇ, ਤੇ ਝਾਰ ਕੇ ਵੀ ਪਾ ਦਿੰਦੇ ਹੈਗੇ।
ਬਾਕੀ ਪੂਰਾ ਸਮਾਰ ਕੇ ਹੱਥ ਪੱਲਾ ਮਾਰੀ ਚੱਲੇ, ਧਿਆਨ ਨਾਲ ਪਾਵੇ। ਫੇਰ ਵੀ ਚਲੋ ਅੱਗੇ ਪਰਮਾਤਮਾ ਦੀ ਜੋ ਮਰਜ਼ੀ ਆ ਹਨਾ, ਆਪਾਂ ਕਿੰਨਾ ਮਰਜ਼ੀ ਉਹ ਕਰ ਲਈਏ, ਹੋ ਜਾਂਦਾ ਕਈ ਵਾਰ। ਤੇ ਇੱਕ ਬਸ ਅੱਜ ਆਪਾਂ ਇਹੀ ਉਹ ਕਹਿਣਾ ਸੀ ਵੀ ਤੂੜੀ ਨੂੰ ਚੰਗੀ ਤਰ੍ਹਾਂ ਨਾ ਗਿੱਲੀ ਕਰਕੇ ਰੱਖੋ ਤੇ ਜਾਂ ਤਾਂ ਜੋ ਕਿ ਪਸ਼ੂਆਂ ਦੇ ਬੰਨ ਨਾ ਪਵੇ ਤੇ ਦਰਦ ਨਾ ਹੋਵੇ। ਆਪਣੇ ਤਾਂ ਵੀਰੇ ਠੀਕ ਹੈ ਪਸ਼ੂ, ਆਪਾਂ ਨੂੰ ਮਹੀਨਾ ਹੋ ਗਿਆ ਚਾਰਦਿਆਂ ਨੂੰ, ਤੇ ਆਪਾਂ ਪਾਉਣੇ ਆਈ ਗਿੱਲੀ ਕਰਕੇ ਰੱਖਦੇ ਹਾਂ। ਹਾਲੇ ਜਿਹਦਾ ਜੀਅ ਕਰਦਾ ਖਾ ਲੈਂਦੀਆਂ ਨੇਗੀਆਂ, ਜਿਹਦਾ ਜੀਅ ਕਰਦਾ ਤੇ ਉਹ ਵੀ ਖਾਈ ਜਾਂਦੀ ਹੈ। ਤੇ ਆਹ ਖਾ ਮੂੰਹ ਮਾਰਨ ਲੱਗ ਗਏ, ਬਾਕੀ ਗਾਲਾ ਕਰਕੇ ਆਪਦਾ ਆਰਾਮ ਨਾਲ ਬੈਠਣਗੀਆਂ। ਹੁਣ ਇਹ 10, 10:30 ਵਜੇ ਦੀਆਂ ਬੈਠੀਆਂ ਹੋਈਆਂ, ਪਹਿਲਾਂ ਬਹਿ ਗਈਆਂ ਧਾਰਾਂ ਧੂਰਾਂ ਕਢਾ ਕੇ, ਹੁਣ ਪਾਣੀ ਪੂਣੀ ਪਿਲਾ ਤਾ ਤੇ ਹੁਣ ਬੈਠ ਜਾਣਗੀਆਂ। ਹੁਣ ਇਹ 12, 12:30 ਵਜੇ ਉੱਠਣਗੀਆਂ ਇੱਕ ਵਾਰ, ਤੇ ਉਦੋਂ ਬਾਅਦ ਫੇਰ ਉੱਠਣਗੀਆਂ ਇਹ 2, 2:30 ਵਜੇ, ਜਦੋਂ ਆਪਾਂ ਵਿੱਚ ਆਵਾਂਗੇ ਵੀ ਸੰਨੀ ਪਾਉਣੀ ਆ, ਫੇਰ ਉੱਠਣਗੀਆਂ। ਬਸ ਦੋ ਵਾਰ ਬਹਿ ਜਾਂਦੀਆਂ ਨੇਗੀਆਂ ਇਹ। ਤੇ ਬਸ ਵੀਰੇ ਆਹ ਗੱਲਾਂ ਦਾ ਧਿਆਨ ਰੱਖਣ ਵਾਲਾ ਹੁੰਦਾ ਇਹਨਾਂ 'ਚ, ਪਸ਼ੂਆਂ 'ਚ। ਤੇ ਗਾਈਆਂ ਤੇ ਇਹ ਜ਼ਿਆਦਾਤਰ, ਜੇ ਹੁਣ ਗਾਈਆਂ ਖਾਈ ਜਾਣ, ਖਾਈ ਜਾਣ ਇਹ ਗਿੱਲੀ ਤੂੜੀ, ਇਹਨਾਂ ਦੇ ਵੀ ਹਾਜ਼ਮ ਘੱਟ ਆਉਂਦੀ ਹੈ। ਤੇ ਮਿੱਠਾ ਸੋਡਾ ਤਾਂ ਆਪਾਂ ਊਂ ਵੀ ਜੇ ਆਪਾਂ ਦਾਣਾ ਦੱਪਾ ਪਾਉਣੇ ਆਗੇ, ਚਮਚਾ ਦੋ ਚਮਚੇ ਪਾਈ ਦਿਆ ਕਰੋ ਪਾਉਣੀ ਆ। ਅੱਛਾ, ਤੇ ਬਸ ਆਹ ਗੱਲਾਂ ਦਾ ਧਿਆਨ ਰੱਖਣ ਯੋਗ। ਅੱਛਾ, ਤੇ ਬਸ ਜੀ ਆਈਂ ਆ ਸਾਰਿਆਂ ਨੂੰ ਇਹ ਕਿਹੜਾ।
ਇਹਦੇ ਯਾਰ ਥਣ ਚ ਸੀਗਾ ਆ ਬਹਿ ਸਾਰਾ।
ਇਹ ਦਰਸ਼ਨ ਚਾਚਾ ਉਹ ਆਈ ਜਿਹੜਾ ਮੰਡੀ 'ਚ ਜਿਹਨੇ ਮੈਂਸ ਸਵਾਈ ਸੀਗੀ, ਉਹ ਨੇਗੇ ਦਰਸ਼ਨ ਚਾਚਾ ਜੀ, ਉਹ ਨੇ ਮੈਂ ਕਿਹਾ ਜਿਨ੍ਹਾਂ ਨੇ ਮੈਂਸ ਸਵਾਈ ਸੀਗੀ ਮੰਡੀ 'ਚ।
ਇਹਨਾਂ ਕੋਲ ਤਜਰਬਾ ਮਤਲਬ ਕਿੰਨਾ ਟਾਈਮ ਹੋਇਆ ਤੁਹਾਨੂੰ ਕੰਮ ਕਰਦੇ ਨੂੰ?
ਮੈਂ ਤਾਂ 7-8 ਸਾਲ ਦਾ ਜਦੋਂ ਬੰਗੇ 'ਚ ਵੜਿਆ।
ਹਾਂਜੀ।
ਆਪਣੇ
ਇਹਨੂੰ ਆਪਾਂ ਦੇਸੀ ਦਵਾਈ ਦੇਈ ਜਾਂਦੇ, ਜਿਵੇਂ ਠੀਕਰੀ ਨਸਾਦਰ ਵਗੈਰਾ ਇਹੋ ਜਿਹਾ ਮਿਲਾ ਕੇ ਦੇਈ ਜਾਂਦੇ। ਹੁਣ ਤਾਂ ਬਹੁਤ ਫਰਕ ਹੈਗਾ, ਜਮੀ ਤੇ ਜਮੀ ਵਾਲ ਵਰਗੀ ਧਾਰ ਸੀਗੀ ਆਹ ਦਵਾਈਆਂ ਜੀਆਂ।
ਠੀਕ ਹੈ, ਇਹੀ ਦਵਾਈ ਦੱਸਿਆ ਤੈਨੂੰ, ਇਹੀ ਦੇ ਜਾ।
ਹਾਂ।